ਫ਼ਿਰੋਜ਼ਪੁਰ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ। ਐਸਐਸਪੀ ਫ਼ਿਰੋਜ਼ਪੁਰ ਸੋਮਿਆ ਮਿਸ਼ਰਾ ਵੱਲੋਂ ਪ੍ਰੈਸ ਕਾਨਫਰੰਸ ਕਰ ਜਾਣਕਾਰੀ ਦਿੱਤੀ ਗਈ ਹੈਗੀ ਹੈ। ਫ਼ਿਰੋਜ਼ਪੁਰ ਪੁਲਿਸ ਦੇ ਵੱਲੋਂ ਸੀਆਈਏ ਸਟਾਫ ਦੇ ਵੱਲੋਂ ਜਿਹੜਾ ਇੱਕ ਵਿਅਕਤੀ ਨੂੰ ਕਾਬੂ ਕੀਤਾ, ਉਸ ਦੇ ਕੋਲੋਂ 7 ਕਿਲੋਗ੍ਰਾਮ ਹੈਰੋਇਨ ਬਰਾਮਦ ਹੋਈ ਹੈ। 7 ਕਿਲੋ ਹੈਰੋਇਨ ਦੇ ਨਾਲ 36 ਲੱਖ ਰੁਪਏ ਦੀ ਡਰੱਗ ਮਨੀ ਬਰਾਮਦ ਕੀਤੀ ਗਈ ਹੈਗੀ ਹੈ। ਤਾਂ ਇੱਕ ਪਿਸਟਲ 32 ਬੋਰ ਦਾ ਹੈਗਾ, ਦੋ ਪਿਸਟਲ 30 ਬੋਰ ਦੇ ਹੈਗੇ ਨੇ। ਤਾਂ ਇੱਕ ਗੱਲ ਕਰੀਏ ਤਾਂ ਇੱਕ ਹੋਰ ਜਿਹੜੀ ਹੈ 315 ਬੋਰ ਜਿਹੜੀ ਹੈ ਉਹ ਰਾਈਫਲ ਬਰਾਮਦ ਕੀਤੀ ਗਈ ਹੈਗੀ ਹੈ। ਮੈਗਜ਼ੀਨ ਵੀ ਜਿਹੜੀਆਂ ਨਾਲ ਹੈਗੀਆਂ ਨੇ। ਐਸਐਸਪੀ ਫ਼ਿਰੋਜ਼ਪੁਰ ਸੋਮਿਆ ਮਿਸ਼ਰਾ ਵੱਲੋਂ ਪ੍ਰੈਸ ਕਾਨਫਰੰਸ ਕਰ ਜਾਣਕਾਰੀ ਦਿੱਤੀ ਹੈਗੀ ਹੈ, ਜਿਸ ਦੇ ਵਿੱਚ ਦੱਸਿਆ ਗਿਆ ਹੈਗਾ ਕਿ ਇੱਕ ਵਿਅਕਤੀ ਨੂੰ ਕਾਬੂ ਕਰਕੇ 7 ਕਿਲੋਗ੍ਰਾਮ ਹੈਰੋਇਨ, 36 ਲੱਖ ਰੁਪਏ ਦੀ ਡਰੱਗ ਮਨੀ, ਇੱਕ ਪਿਸਟਲ 32 ਬੋਰ, ਇੱਕ ਮੈਗਜ਼ੀਨ, 5 ਜਿੰਦਾ ਰੋਂਦ, ਇੱਕ ਰਾਈਫਲ 315 ਬੋਰ ਸਮੇਤ ਮੈਗਜ਼ੀਨ, 5 ਜਿੰਦਾ ਰੋਂਦ, ਦੋ ਪਿਸਟਲ 30 ਬੋਰ ਸਮੇਤ 5-5 ਜਿੰਦਾ ਰੋਂਦ, ਇੱਕ ਆਈਫੋਨ, ਇੱਕ ਕਾਰ ਜਿਹੜੀ ਹੈ ਉਹ ਬਰਾਮਦ ਕੀਤੀ ਗਈ ਹੈ। ਔਰ ਜਿਹੜਾ ਇਹ ਫ਼ਿਰੋਜ਼ਪੁਰ ਦਾ ਹੀ ਰਹਿਣ ਵਾਲਾ ਹੈਗਾ ਸੀਗਾ ਔਰ ਵੱਡੀ ਕਾਮਯਾਬੀ ਹਾਸਲ ਹੋਈ ਹੈ ਫ਼ਿਰੋਜ਼ਪੁਰ ਦੀ ਸੀਆਈਏ ਪੁਲਿਸ ਨੂੰ ਔਰ ਐਸਐਸਪੀ ਫ਼ਿਰੋਜ਼ਪੁਰ ਸੋਮਿਆ ਮਿਸ਼ਰਾ ਵੱਲੋਂ ਜਾਣਕਾਰੀ ਦਿੱਤੀ ਗਈ ਹੈ।
14 ਅਪ੍ਰੈਲ 2024 को ਸਾਡੇ SP investigation Randhir Kumar, deputy SP D Balkar Singh ji ਅਤੇ ਪੂਰੀ ਸੀਆਈਏ ਟੀਮ ਅਤੇ ਸਦਰ ਫ਼ਿਰੋਜ਼ਪੁਰ ਟੀਮ ਨੂੰ ਇੱਕ ਵੱਡੀ ਸਫਲਤਾ ਪ੍ਰਾਪਤ ਹੋਈ ਹੈ। ਟੋਟਲ ਇਹਨਾਂ ਨੇ ਇੱਕ ਬੰਦੇ ਨੂੰ ਕਾਬੂ ਕਰਕੇ ਉਸਸੇ 7 ਕਿਲੋਗ੍ਰਾਮ ਹੈਰੋਇਨ, 36 ਲੱਖ ਰੁਪਏ ਡਰੱਗ ਮਨੀ, ਇੱਕ ਪਿਸਟਲ 32 ਬੋਰ, ਇੱਕ ਰਾਈਫਲ 315 ਬੋਰ, ਦੋ ਪਿਸਟਲ 30 ਬੋਰ ਅਤੇ 4 ਮੈਗਜ਼ੀਨ 20 ਰਾਉਂਡ ਔਰ ਇੱਕ ਇਲੈਕਟਰਾ ਕਾਰ ਬਰਾਮਦ ਕੀਤੀ ਹੈ। ਇਹ ਟੋਟਲ ਰਿਕਵਰੀ ਹੈ ਇਸ ਕੇਸ ਦੀ। ਜਿਹੜਾ ਦੋਸ਼ੀ ਹੈ, ਉਸ 'ਤੇ ਆਲਰੇਡੀ ਪੁਰਾਣੇ ਵੀ ਤਿੰਨ ਪਰਚੇ ਦਰਜ ਹੈ। ਉਸ 'ਮੇ ਸੇ ਇੱਕ ਮਰਡਰ ਤੇ ਦੂਜਾ ਲੜਾਈ ਝਗੜੇ ਦਾ ਤੇ ਪ੍ਰਿਜ਼ਨ ਐਕਟ ਦੇ ਪਰਚੇ ਦਰਜ ਹੈ। ਹੁਣ ਅਸੀਂ ਯਹੀ ਕੋਸ਼ਿਸ਼ ਕਰ ਰਹੇ ਹਾਂ ਕਿ ਇਨ ਸਭ ਦੇ ਫਾਰਵਰਡ ਤੇ ਬੈਕਵਰਡ ਲਿੰਕੇਜਸ ਅਸੀਂ ਪੂਰੀ ਤਰ੍ਹਾਂ ਟਰੇਸ ਕरें ਔਰ ਜੋ ਬਾਕੀ ਬੰਦੇ ਵੀ ਇਹਦੇ ਵਿੱਚ ਸ਼ਾਮਿਲ ਸੀਗੇ, ਉਨ ਸਭ ਨੂੰ ਵੀ ਅਸੀਂ ਜਲਦ ਤੋਂ ਜਲਦ ਗ੍ਰਿਫਤਾਰ ਕरें।
ਮੈਮ, ਟੋਟਲ ਕਿੰਨਿਆਂ ਦੇ ਪਰਚਾ ਦਰਜ ਹੋਇਆ ਜੀ ਤੇ ਹੀਰੋਇਨ ਜਿਹੜੀ ਹੈ ਉਹ ਰਿਕਵਰ?
ਟੋਟਲ 3 ਬੰਦੋਂ 'ਤੇ ਪਰਚਾ ਦਰਜ ਹੋਇਆ ਹੈ ਔਰ ਜੋ ਹੀਰੋਇਨ ਹੈ, ਉਹ ਟੋਟਲ 7 ਕਿਲੋਗ੍ਰਾਮ ਹੀਰੋਇਨ ਹੁਣ ਤੱਕ ਬਰਾਮਦ ਹੋ ਚੁੱਕੀ ਹੈ।
ਬੜਾ ਕਿੱਥੋਂ ਦਾ ਰਹਿਣ ਵਾਲੇ ਜੀ?
ਇਹ ਬੰਦਾ ਸਦਰ ਫ਼ਿਰੋਜ਼ਪੁਰ ਤੇ ਸਿਟੀ, ਇਹ ਤਿੰਨੋਂ ਬੰਦੇ ਸਦਰ ਫ਼ਿਰੋਜ਼ਪੁਰ ਤੇ ਸਿਟੀ ਫ਼ਿਰੋਜ਼ਪੁਰ ਏਰੀਆ ਤੇ ਰਹਿਣ ਵਾਲੇ ਨੇ। ਜਿਹੜਾ ਮੇਨ ਦੋਸ਼ੀ ਹੈ, ਉਹ ਸਿਟੀ ਫ਼ਿਰੋਜ਼ਪੁਰ ਦਾ ਰਹਿਣ ਵਾਲਾ ਹੈ। ਉਹਦੀ ਉਮਰ ਲਗਭਗ 27-28 ਸਾਲ ਹੈ ਜੀ।
ਮੈਮ, ਇਹ ਵੀ ਦੱਸਿਆ ਜਾ ਰਿਹਾ ਕਿ ਸਰਗਨਾ ਜਿਹੜਾ ਕੈਨੇਡਾ ਤੋਂ ਬੈਠ ਕੇ ਇਸ ਨੂੰ ਸਾਰੇ ਨੂੰ ਚਲਾ ਰਿਹਾ ਸੀ ਨਸ਼ੇ ਨੂੰ।
ਮੈਮ।
ਨਹੀਂ, ਦੇਖੀਏ, ਅਸੀਂ ਕੋਈ ਅਜ਼ੰਪਸ਼ਨ ਨਹੀਂ ਕਰ ਸਕਦੇ। ਹੁਣ ਕੱਲ ਪਰਚਾ ਦਰਜ ਹੁਆ ਹੈ। ਸਾਡੇ ਬੰਦੇ ਹਰ ਤਰ੍ਹਾਂ ਦੇ ਇਨਪੁਟ 'ਤੇ ਵਰਕ ਕਰ ਰਹੇ ਨੇ। ਜਿਹੜਾ ਵੀ ਮੈਟਰ ਆਫ ਇਨਵੈਸਟੀਗੇਸ਼ਨ ਹੈ, ਉਸੇ ਅਸੀਂ ਜ਼ਰੂਰ ਹਰ ਹਰ ਜੋ ਐਂਗਲ ਹੈ, ਉਹਨੂੰ ਅਸੀਂ ਵੈਰੀਫਾਈ ਕਰਾਂਗੇ।
ਤੁਹਾਡੀ FIR 'ਚ ਹੀ ਹੈ ਮੈਮ, ਤੁਹਾਡੀ FIR 'ਚ
ਮੈਮ, ਜਿਹੜੀ ਹੈਰੋਇਨ ਹੈ ਮੈਮ, ਉਹ ਪਾਕਿਸਤਾਨ ਤੋਂ ਆਈ ਹੈ ਜੀ ਜਾਂ ਸਰਹੱਦ ਪਾਰ ਤੋਂ?
ਨਹੀਂ, ਦੇਖੀਏ, we can not go into assumptions ਜੀ।
ਹੀ ਹੈ।
ਜੋ ਵੀ ਹੁਣ ਅਸੀਂ ਜੋ ਵੀ ਤਫਤੀਸ਼ ਕਰ ਚੁੱਕੇ ਹਾਂ, ਉਹਦੇ ਵਿੱਚ ਇਹੀ ਪਤਾ ਚੱਲ ਰਿਹਾ ਹੈ ਕਿ ਇਸ ਬੰਦੇ ਦੇ ਕੋਲ ਇਹ ਸਾਰਾ ਕੁਝ ਬਰਾਮਦ ਹੋਇਆ ਹੈ ਤੇ ਇਹਦੇ ਨਾਲ ਦੋ ਬੰਦੋਂ ਦੀ ਔਰ ਸ਼ਮੂਲੀਅਤ ਆ ਰਹੀ ਹੈ। ਇਹ ਅਸੀਂ ਮੈਟਰ ਆਫ ਇਨਵੈਸਟੀਗੇਸ਼ਨ ਹੈ ਕਿ ਕਿੱਥੋਂ ਆਈ ਹੈ, ਉਹ ਸਾਰੇ ਲਿੰਕੇਜਸ
ਮੈਮ, ਇਹ ਕਿੰਨਾ
ਮੈਡਮ, ਤੁਸੀਂ ਆਪਣੀ
ਅਸੀਂ ਵਰਕ ਆਊਟ ਕਰਾਂਗੇ ਜੀ।
ਪੜ੍ਹਿਆ ਲਿਖਿਆ ਔਰ ਕਿੰਨੀ ਉਮਰ ਹੈ?
FIR ਦੇ ਵਿੱਚ ਭਵਨੇਸ਼ ਚੋਪੜਾ ਐਲੀਅਸ ਆਸ਼ੀਸ਼ ਜਿਹੜਾ ਹੈ, ਫੋਰਨ 'ਚ ਬੈਠ ਕੇ ਪੂਰਾ ਨੈਟਵਰਕ ਚਲਾ ਰਿਹਾ ਸੀ, ਤੁਹਾਡੀ FIR 'ਚ ਹੈ।
ਦੇਖੀਏ, ਜੋ ਅਸੀਂ ਪੂਰੀ ਕੰਮ ਕਰ ਰਹੇ ਹਾਂ ਨਾ, ਜੋ ਕਾਰਵਾਈ, ਦੇਖੀਏ, ਜੋ ਅਸੀਂ ਕਾਰਵਾਈ ਕਰ ਰਹੇ ਨੇ, ਉਹ ਅਸੀਂ, this is a part of investigation, right?
ਪਰ ਤੁਸੀਂ FIR 'ਚ ਕੀ ਹੈਗਾ ਸਰ?
ਤੇ ਅਸੀਂ ਇੱਥੇ ਤੇ ਲਿੰਕੇਜਸ ਤੁਹਾਨੂੰ ਨਹੀਂ ਦੇ ਸਕਦੇ। ਜਿਵੇਂ ਜੋ ਮੈਂ ਸ਼ੇਅਰ ਕਰ ਰਹੀ ਹਾਂ, let us share it ਜੀ, ਪਲੀਜ਼।
ਮੈਮ, ਇਹ ਕਿੰਨੀ ਉਮਰ ਦਾ ਔਰ ਕਿੰਨਾ ਪੜ੍ਹਿਆ ਲਿਖਿਆ ਜਿਹੜਾ ਪੜ੍ਹਿਆ ਗਿਆ ਗ੍ਰਿਫਤਾਰ?
ਇਹ ਬੰਦਾ 27 28 ਸਾਲ ਦਾ ਹੈ ਟੋਟਲ, ਅਭੀ ਕਲਾਸ 12th ਪਾਸ ਹੈ ਤੇ ਇਹਨੇ ਜੋ ਪੂਰੀ ਇਸ ਦੀ ਐਜੂਕੇਸ਼ਨ ਹੈ, ਉਹ ਵੀ ਸਿਟੀ ਫਿਰੋਜ਼ਪੁਰ ਏਰੀਆ ਸੇ ਹੀ ਹੋਈ ਹੈ ਜੀ।
ਮੈਡਮ, ਆਸ਼ੀਸ਼ ਔਰ ਸੇਠੀ ਦੇ ਉੱਪਰ ਕੋਈ ਪਹਿਲਾ ਮੁਕੱਦਮਾ?
ਇਸ ਤੋਂ ਇਲਾਵਾ ਜਿਹੜੇ ਬਾਕੀ ਅਕਿਊਜ਼ਡ ਹੈ, I am repeating again, ਹੈ ਨਾ, that is a matter of investigation। ਉਸ ਤੋਂ ਬਾਅਦ ਉਹਨਾਂ ਦੀ ਡਿਟੇਲ ਆਪਦੇ ਨਾਲ ਅਸੀਂ ਸ਼ੇਅਰ ਕਰਾਂਗੇ ਜੀ।
ਮੈਮ, ਸ਼ੁਰੂਆਤੀ ਜਾਂਚ 'ਚ ਤੁਸੀਂ ਲਿਖਿਆ ਵੀ ਮਤਲਬ ਕਿ ਸੀਮਾ ਪਾਰ ਤੋਂ ਜਿਹੜੀ ਹੈਰੋਇਨ ਆਈ ਸੀ, ਮਤਲਬ ਕਿ ਇਸ ਤੇ ਵੀ ਜਾਂਚ ਹੋ ਰਹੀ ਹੈ?
ਨਹੀਂ, ਦੇਖੀਏ, ਅਸੀਂ ਜੋ ਵੀ matter, I am repeating again, ਸਾਰਿਆਂ ਨੂੰ ਰਿਕੁਐਸਟ ਹੈ, ਜੋ ਵੀ ਮੈਟਰ ਆਫ ਇਨਵੈਸਟੀਗੇਸ਼ਨ ਹੈ, ਹੈ ਨਾ, ਜੋ ਵੀ ਸਾਡੇ ਤੱਥ ਹੈ, ਉਸ 'ਤੇ ਅਜ਼ਿਊਮ ਨਾ ਕੀਤਾ ਜਾਏ ਕਿੱਥੋਂ ਆਈ ਹੈ, ਕੀ ਗਈ ਹੈ। ਉਹ ਸਾਰਾ ਕੁਝ ਅਸੀਂ ਵੈਰੀਫਾਈ ਕਰ ਰਹੇ ਹਾਂ, ਵੈਰੀਫਾਈ ਹੋਣ ਤੋਂ ਬਾਅਦ ਹੀ ਦੱਸਾਂਗੇ ਜੀ।
ਤਾਂ ਐਸਐਸਪੀ ਫਿਰੋਜ਼ਪੁਰ ਸੋਮਿਆ ਮਿਸ਼ਰਾ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਅੱਗੇ ਹੋਰ ਵੀ ਖੁਲਾਸੇ ਹੋ ਸਕਦੇ ਨੇ। ਅੱਗੇ ਜਾਂਚ ਕੀਤੀ ਜਾ ਰਹੀ ਹੈਗੀ ਹੈ ਹੈਰੋਇਨ ਕਿੱਦਾਂ ਮੰਗਵਾਈ ਹੈਗੀ ਸੀਗੀ ਔਰ ਕਿਹੜੇ-ਕਿਹੜੇ ਇਹਦੇ ਵਿੱਚ ਲਿੰਕ ਹੈਗੇ ਨੇ ਔਰ ਕਿਹਨਾਂ ਲਿੰਕਾਂ ਦਾ ਇਸਤੇਮਾਲ ਕੀਤਾ ਗਿਆ। ਅੱਗੋਂ ਜਿਹੜੀ ਸਾਰੀ ਜਿਹੜੀ ਹੈ ਵੱਡੇ ਖੁਲਾਸੇ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦੇ ਆ। ਤਾਂ ਦੋ ਹੋਰ ਲੋਕਾਂ ਦੇ ਉੱਪਰ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ ਹੈਗਾ, ਤਾਂ ਛੋਟੀ ਉਮਰ ਦੇ ਹੀ ਹੈਗੇ ਨੇ ਜਿਹੜੇ ਇਹ ਨੌਜਵਾਨ ਹੈਗੇ ਆ ਜਿਨ੍ਹਾਂ ਦੇ ਉੱਪਰ ਇਹ ਮੁਕੱਦਮਾ ਦਰਜ ਕੀਤਾ ਗਿਆ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੱਡੇ ਖੁਲਾਸੇ ਹੋ ਸਕਦੇ ਨੇ। ਕੈਮਰਾ ਪਰਸਨ ਰੋਹਿਤ ਦੇ ਨਾਲ Sunny Chopra, living India news Punjab, Firozpur.